ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਭਾਈ, ਘਰ ਪਰਿਵਾਰ ਠੀਕ ਹੈ। ਇੱਕ ਮਿੰਟ ਬਈ, ਲੌਕ ਖੋਲਾਂ ਪਹਿਲਾਂ ਤਾਂ ਮੈਂ। ਲਓ ਜੀ, ਪਹਿਲਾਂ ਤਾਂ ਖੋਲੀ ਆਪਣੀ ਬੈਠਕ ਭਾਈ, ਤੇ ਲਾਈਟਾਂ ਲੂਟਾਂ ਕਰੀਏ ਆਫ। ਤੇ ਇਧਰੋਂ ਵਾਓ, ਕਿਆ ਬਾਤਾਂ ਨੇ! ਦੇਖੋ ਦਿਮਾਗ ਦਮੂਗ ਕਿੱਥੇ ਆ ਆਪਣਾ। ਪਾਣੀ ਵਾਲੀ ਬਕਟ ਇੱਥੇ ਹੀ ਰਹਿ ਗਈ। ਰਾਤ ਦਾਣੇ ਪਾਤੇ ਸੀ ਮੈਂ, ਲਗਭਗ ਚੁੱਗ ਗਏ, ਮਾੜੇ ਮੋਟੇ ਰਹਿ ਗਏ ਆ, ਠੀਕ ਆ ਬਾਬਿਓ। ਤੇ damni ਬਈ ਅੱਜ ਖੇਤ ਹੈ, ਤੇ ਮੰਨ ਕੇ ਚੱਲੋ ਤਾਂ ਉਹਨੂੰ ਮੈਂ ਸੱਦਿਆ, ਮੈਂ ਵੀ ਤੂੰ ਆਇਆ ਯਾਰ ਹਨਾ, ਵੀ ਤੇਰੇ ਤੋਂ ਬਿਨਾਂ ਅਸੀਂ ਸਿੱਟਦੇ ਸੋਹਣੇ ਨਹੀਂ ਲੱਗਦੇ, ਸਾਨੂੰ ਚੰਗਾ ਨਹੀਂ ਲੱਗਣਾ ਉਹ ਸਿੱਟਣਾ। ਤੇ ਐਂ ਹੋਰ ਵੀ ਮੁੰਡੇ ਪਿੰਡੋਂ ਜਿਹੜੇ ਆਉਂਦੇ ਹੁੰਦੇ ਆ ਕਬੂਤਰ ਕਬਾਤਰ ਲੈਣ ਸਾਰੇ ਹਨਾ, ਨੂੰ ਆਖਿਆ ਮੈਂ ਆਜੋ ਭੈਣ ਦਿਓ ਯਾਰ, ਹੁਣ ਤੱਕ ਤੁਹਾਡਾ ਤੱਕ ਕੰਮ ਆ ਹਨਾ, ਵੀ ਕਬੂਤਰ ਲੈਣ ਵੀਡੀਓ ਤੱਕ ਤਾਂ ਸਾਰੇ ਹੀ ਆ ਜਾਂਦੇ ਆ, ਤੇ ਹੁਣ ਆਓ, ਮੈਂ ਕਿਹਾ ਇੱਥੇ ਫਿਰ ਪਤਾ ਲੱਗੂਗਾ ਵੀ ਲਈਏ ਯਾਰ ਕੰਮ ਕਿ ਨਹੀਂ। ਐਂ ਥੋੜਾ ਲੋਟ ਆਉਂਦਾ ਭੈਣ ਚੋਦ, ਆਪਾਂ ਕਿਹੜਾ ਭੱਜੇ ਆ ਕਿਸ ਤੋਂ, ਤੁਸੀਂ ਦੱਸ ਦਿਓ ਜੇ ਭੱਜੇ ਆ ਤਾਂ ਆਪ ਹਨਾ ਕਿਸੇ ਵੀ ਗੱਲ ਤੋਂ। ਤੇ ਵੀ ਆਪ ਵੀ ਮੰਨ ਕੇ ਚੱਲ ਫਿਰ ਆਉਣ ਅਗਲੇ ਕੰਮ, ਫੇਰ ਸਵਾਦ ਵਾਲੀ ਗੱਲ ਹੈ ਬਈ, ਐਵੇਂ ਕੀ ਫਾਇਦਾ। ਤੇ ਬਸ ਆਹੀ ਸਿੱਟ ਕੇ ਕੱਲਾ ਯਾਰ ਇੰਨਾ ਕਰਨਾ ਹੈ, ਇਹਨੂੰ ਸਿੱਟ ਕੇ ਅੱਜ ਅੱਜ ਸਾਰੀਆਂ ਇੱਟਾਂ ਸਭ ਕੁਝ ਅੱਜ ਅੱਜ ਚ ਹੀ ਐਨ ਇੱਥੇ ਸਾਫ਼ ਕਰ ਦੇਣਾ ਆਪਾਂ, ਬਸ ਇੰਨਾ ਕੰਮ ਹੈ। ਤੇ ਬਾਕੀ ਉਹ ਸਮਾਨ ਸੱਪਾ ਆਪਣਾ ਸਾਰਾ ਬਾਹਰ ਪਿਆ ਹਨਾ, ਇੱਧਰ ਟਰੈਕਟਰ ਟਰੂਕਟਰ ਵੀ ਇੱਥੇ ਹੀ ਖੜਾ ਹੈ। ਤੇ ਮੇਰਾ ਬਾਬਿਓ ਕੇਰਾਂ ਵੀਡੀਓ ਵਗੈਰਾ ਐਡਿਟ ਕਰਕੇ ਐਕਸਪੋਰਟ ਕਰਕੇ ਉਹ ਕੰਮ ਨਿਬੇੜਦੇ ਆ, ਤੇ ਉਦੋਂ ਬਾਅਦ ਫਿਰ ਆਪਾਂ ਕੰਮ ਧੰਦੇ ਸਟਾਰਟ ਕਰਨੇ ਆ। ਤੇ ਸਭ ਤੋਂ ਪਹਿਲਾਂ ਇੱਕ ਜੋੜੀ ਲਾਉਣੀ ਆਪਾਂ ਬ੍ਰੋ। ਹੈਂ? ਉਹ ਬੈਠੀ ਕਬੂਤਰੀ ਸਾਹਮਣੇ, ਤੇ ਕਬੂਤਰ ਲਿਆਉਣਾ ਘਰੋਂ ਮੈਂ। ਇਹ ਕਬੂਤਰੀ ਬਈ damni ਨੇ ਗਿਫਟ ਲੈ ਕੇ ਦਿੱਤੀ ਆਪਾਂ ਨੂੰ, ਕੱਲ ਲਿਆਂਦੀ ਹੈ ਇਹ। ਬਸ ਵੀਡੀਓ ਨਹੀਂ ਬਣਾ ਪਾਇਆ ਹਨਾ। ਊਂ ਮੈਂ ਕਬੂਤਰੀ ਨੂੰ ਤੁਸੀਂ ਐਂ ਵੇਖ ਲਓ, ਇਹਨੂੰ ਮੱਥਾ ਟੇਕ ਕੇ ਘਰੇ ਵਾੜੀ ਕਬੂਤਰੀ ਮੈਂ। ਜਦੋਂ damni ਕਬੂਤਰੀ ਲੈ ਕੇ ਆਇਆ, ਮੈਂ ਕਿਹਾ ਬਾਹਰ ਚ ਰੁਕ ਬਰੋ, ਤੇਲ ਤੂਲ ਮੈਨੂੰ ਚੋਣ ਦੇ ਪਹਿਲਾਂ ਤਾਂ। ਫੇਰ ਇਹਨੂੰ ਮੱਥਾ ਟੇਕਿਆ ਮੈਂ ਲੰਮਾ ਪੈ ਕੇ, ਮੈਂ ਕਿਹਾ ਵੀ ਕਿਆ ਬਾਤਾਂ ਨੇ। ਉਦੋਂ ਬਾਅਦ ਇਹ ਕਬੂਤਰੀ ਮੈਂ ਇੱਥੇ ਲੈ ਕੇ ਛੱਡੀ ਹੈ, ਠੀਕ ਹੈ। ਤੇ ਬਸ ਮੈਂ ਕਿਹਾ ਯਾਰ ਵੀ ਐਂਡ ਗੱਲਬਾਤ ਆ ਬਈ ਆਪਾਂ ਹਨਾ, ਚਲੋ ਕਹਿਣ ਨੂੰ ਕੁਝ ਮਰਜ਼ੀ ਆਖੀ ਚਲੋ, ਇਹ ਬਈ ਹੀਰੇ ਆ ਯਾਰ, ਸਿੱਧਾ ਹੀ ਹਿਸਾਬ ਕਿਤਾਬ ਹੈ। ਤੇ ਕਬੂਤਰੀ ਸਾਡੇ ਪਿੰਡੋਂ ਹੀ ਆ ਇਹ। ਚਲੋ ਉਹ ਗੱਲਬਾਤ ਲੰਮੀ ਆ ਨਾ ਜ਼ਿਆਦਾ, ਉਹ ਇੰਨੀ ਆਪਾਂ ਹਜੇ ਖੁੱਲ੍ਹ ਕੇ ਨਹੀਂ ਦੱਸਦੇ ਕੋਈ ਵੀ ਗੱਲ ਉਹ। ਲਓ ਜੀ, ਤੇ ਇੱਧਰ ਵੱਡੇ ਕਬੂਤਰਾਂ ਨੂੰ ਭਾਈ ਦਾਣਾ ਪਾਣੀ ਪਾ ਦਈਏ। ਮੈਂ ਕਿਹਾ ਕੱਲ ਦਾ ਪਾਇਆ ਨਹੀਂ ਸੀਗਾ, ਤਾਂ ਕਰਕੇ ਅੱਜ ਟਾਈਮ ਨਾਲ ਹੀ ਰੱਖਤੇ ਦਾਣੇ ਇਹਨਾਂ ਨੂੰ। ਤੇ ਇੱਧਰ ਵੱਡੀਆਂ ਕਬੂਤਰਾਂ ਨੂੰ ਵੀ ਰੱਖ ਦਈਏ ਭਾਈ ਦਾਣੇ। ਆਇਓ, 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 ਖੜ ਜਾਓ, ਆਇਓ ਪੁੱਤ। ਓਕੇ ਵੀ ਰਿਪੋਰਟ, ਨਾਲ ਦੇ ਨਾਲ ਪਾਣੀ ਪਾ ਕੇ। ਲਓ ਜੀ, ਤੇ ਪਾਣੀ ਵੀ ਪਾ ਤਾ ਵੀ ਇੱਧਰ ਕਬੂਤਰਾਂ ਵਾਲੇ ਪਾਸੇ, ਤੇ ਦਾਣੇ ਵੀ ਪਾ ਤੇ, ਤੇ ਕਬੂਤਰਾਂ ਵਾਲੇ ਪਾਸੇ ਵੀ ਵਾਟਰ ਪਾਈ ਜੇ। ਤੇ ਇੱਧਰ ਕਬੂਤਰਾਂ ਨੂੰ ਵੀ ਪਾਤਾ ਬਈ ਵਾਟਰ, ਤੇ ਢੱਕ ਦਈਏ ਇਹਨਾਂ ਦਾ। ਓਕੇ ਰਿਪੋਰਟਾਂ, ਖਾਈ ਜਾਂਦੀਆਂ ਆਪਣੀ ਕਾਲੀ ਖੰਡ ਵਰਗੀਆਂ ਦਾਣੇ, ਪੀ ਲੈਣਗੀਆਂ ਪਾਣੀ, ਤੇ ਲਾ ਦਈਏ ਲੌਕ ਪਈ ਇਹਨਾਂ ਨੂੰ। ਤੇ ਚੱਕ ਚੱਲੀਏ ਬਈ ਇੱਧਰੋਂ ਜਿਹੜਾ ਕਬੂਤਰ ਲੈ ਕੇ ਜਾਣਾ ਹੈਗਾ। ਤੇ ਮੇਰੇ ਚਿਹਰੇ ਦੀ ਸਮਾਈਲ ਹੀ ਦੱਸ ਰਹੀ ਹੋਣੀ ਤੁਹਾਨੂੰ ਹਨਾ, ਲੱਗ ਰਹੀ ਹੈ ਜੋੜੀ। ਆ ਜਾ ਓਏ ਮੇਰੀ ਬੁਗੜੀ, ਕਿੱਥੇ ਜਾਵੇਂਗੀ? ਨਹੀਂ, ਇਹ ਤਾਂ ਹੋਰ ਹੀ ਫੜ ਲਿਆ ਭੁਲੇਖੇ ਨਾਲ। ਇੱਕ ਮਿੰਟ ਵੀ, ਕਬੂਤਰ ਲਿਆ ਫੜ ਕੇ ਮੈਂ। ਆ ਗਏ ਭਾਈ। ਲਓ ਜੀ, ਕਹਿੰਦੇ damni the destroyer, ਫੇਰ ਦਮਨੀ ਤੇਰਾ ਨਾਂ ਰੱਖਤਾ, damni the destroyer। ਬਸ ਚੀਜ਼ਾਂ ਤਬਾਹ ਹੀ ਕਰਦਾ ਜਿੱਧਰ ਨੂੰ ਜਾਂਦਾ ਇਹ। ਤੇ ਬਸ ਹੁਣ ਉਧਰ ਨੂੰ ਛੱਡ ਦਈਏ ਤੈਨੂੰ ਸਿੱਧਾ ਕਰਕੇ, ਵੱਜ ਮਾਰ ਟੱਕਰ, ਢਾਹ ਦੇ ਸਾਰਾ ਹੋ ਜਾ ਕੇ। ਇਹ ਤਾਂ ਮੈਂ ਇੱਕ ਜੋੜੀ ਜੀ ਲਾਉਂਦਾ ਸੀ, ਐਂ ਦਿਖਾਵਾਂਗੇ, ਬਾਹਲੀ ਨਹੀਂ ਵਿਖਾਉਂਦੇ। ਲਓ ਜੀ, damni the destroyer ਹੋ ਗਿਆ ਕੋਲੇ। ਇਹ ਮੈਨੂੰ ਦਿਸੀ ਜਾਂਦਾ, ਹੁਣ ਮਾਰੂਗਾ ਯੱਬ ਦੇ ਨੇ ਥੱਲੇ ਇਹ, ਬਸ ਤੁਹਾਡੇ ਸਾਹਮਣੇ ਹੀ ਹੈ। ਹੈਂ, ਕਿੱਡੀ ਗਿੜ ਗਈ ਇਹ? ਮੈਨੂੰ ਤਾਂ ਐਂ ਲੱਗਦਾ ਯਾਰ ਇਹ ਡਿੱਗਣਾ ਹੀ ਨਹੀਂ ਇਹ। ਹੈਂ? ਤਾਂ ਸਾਰਾ ਤਾਂ ਥੱਲੋਂ ਖਾਲੀ ਕਰਤਾ।
ਕੋਲ ਤਾਂ ਕੱਢਤੀ ਦੀ।
ਹੈਂ, ਉਹੀ ਤਾਂ ਗੱਲ ਹੈ। ਇਹ ਬਈ ਥੱਲੋਂ ਪਾਲ ਪਾਉਣਾ ਬਹੁਤ ਲੰਮਾ।
ਹਾਂ।
ਹਾਈਡਰਾ ਸੱਦ।
ਹਾਈਡਰਾ, ਹਾਈਡਰਾ ਕੀ?
ਉਹ ਹੱਲ ਕਰੂਗਾ। ਕਦੋਂ ਕੁ ਡਿੱਗੂਗਾ? ਵੀਡੀਓ ਤਾਂ ਮੈਂ ਬਹੁਤ ਟਾਈਮ ਦੀ ਲਾਈ ਪਿਆ ਜੇ।
ਇਹ ਐਂਡੇ ਦੇ।
ਹੈਂ? ਚੱਲ ਚੱਲ ਬਰੋ, ਡੇਗ ਇਹਨੂੰ, ਕਾਹਲ ਆਈ ਜਾਂਦੀ ਐ ਯਾਰ। ਖੜਕਾ ਜਿਹਾ ਹੁੰਦਾ ਨਹੀਂ ਉਵੇਂ, ਦੜੱਬ ਕਦੇ ਨਹੀਂ ਹੁੰਦੀ ਯਾਰ ਡਿੱਗੇ ਤੇ। ਯਾਰ ਕਮਾਲ ਆ ਯਾਰ, ਕੀ ਕਿਵੇਂ ਖੜਾ ਕਿਵੇਂ ਆ ਇਹ? ਹੈਂ? ਸਾਰਾ ਤੈਨੂੰ ਲੈ, ਸਾਰਾ ਤਾਂ ਉਹ ਕਰਕੇ ਲੈ ਗਏ ਇਹਨੂੰ।
ਤੇਰੇ ਕਹਿੰਦਾ ਲੜਾਈ ਪਈ ਹੈ।
ਹੈਂ?
ਆਹ ਬੁਰਜੀ ਨਿਕਲ ਗਈ ਨਾ।
ਹਾਂ।
ਉਦੋਂ ਹੱਲ ਹੋ ਸਕਦਾ ਆਪਣਾ।
ਠੀਕ ਹੈ। ਹਾਂ, ਹੁਣ ਲੱਗ ਰਿਹਾ, ਹੁਣ ਲੱਗ ਰਿਹਾ, ਹੁਣ ਲੱਗ ਰਿਹਾ ਕੁਝ ਹੋਊਗਾ ਹੁਣ। ਏ ਇੱਟਾਂ ਜਾਂਦੀਆਂ, ਮੇਰਾ ਦਿਲ ਘਟਦਾ ਜਿਵੇਂ ਜਿਵੇਂ ਇੱਟ ਜਾਂਦੀ ਹੈ। ਆਈ ਜੀ, 4-5 ਰੁਪਏ ਗਏ ਜੀ ਇੱਕ ਇੱਟ ਦੇ।
ਉਡਾ ਦਈਏ ਪੱਚਰੇ ਫਿਰ ਹੁਣ?
ਹੈਂ?
ਉਡਾ ਦਈਏ?
ਉਡਾ ਦੇ, ਉਡਾ ਦੇ, ਫਿਰ ਐਂ ਤਾਂ ਕੱਢਣਾ ਹੀ ਪਊਗਾ। ਵਾਹਿਗੁਰੂ ਬਾਬਾ, ਕਰ ਭਲੀ, ਮਾਰ ਮੂਧਾ। ਮੈਨੂੰ ਲੱਗਦਾ ਹਜੇ ਵੀ ਨੀ ਡਿੱਗਦਾ ਇਹ।
ਮੂਧੀ ਮਾਰਨ ਭਲੀ ਹੁੰਦੀ ਹੈ।
ਇਹ ਹਜੇ ਵੀ ਨੀ ਡਿੱਗਦਾ ਯਾਰ, ਮੈਨੂੰ ਤਾਂ ਐਂ ਲੱਗਦਾ। ਚੱਲ ਚੱਲ, ਹਾਂ ਹਾਂ, ਹੁਣ ਆਉਂਦਾ, ਹੁਣ ਆਉਂਦਾ ਬੈੱਡ 'ਚ ਥੱਲੇ। ਚੱਲ।
ਆਹ ਹੜਾਈ ਪਈ।
ਮਾਰ ਮਾਰ, ਸਿੱਧੀ ਮਾਰ ਜੱਜ ਕੇ ਹੁਣ। ਮਾਰ ਮਾਰ, ਲੈ ਜਾ, ਲੈ ਜਾ, ਲੈ ਜਾ। ਵਾਹ, ਉਹ ਰਹੀ ਕੱਲੀ। ਇਹ ਚੱਲ ਚੱਲ, ਥੋੜੀ ਉਹ ਇਹ ਬਾੜੀ ਤਾਂ ਰਹੀ, ਉਹ ਤੇ ਮਾਰਨਾ, ਉਹ ਚੁੰਡ 'ਚ ਤਾਂ ਇਹਨਾਂ ਤੇ ਮਾਰ। ਯਾਰ ਹਜੇ ਵੀ ਨੀ ਡਿੱਗਿਆ ਯਾਰ, ਐਡਾ ਬੇਸ਼ਰਮ ਇਹ।
ਆਹ ਥੱਲੀ ਤੇ ਇਹਨੂੰ, ਇਹ ਤੇ ਡਿੱਗ ਗਿਆ ਹੁਣ। ਪਹਿਲਾਂ ਉਂਗਲ ਸਨ ਸੀ ਇਹਦੇ।
ਚੱਲ ਬਰੋ, ਜਾਣ ਦੇ। ਆ ਮੇਰੀ ਕੰਧ ਕੱਢੀ ਹੋਈ ਹੈ ਬਹੁਤ ਸਮੇਂ ਪਹਿਲਾਂ।
ਇਹੀ ਡਿੱਕਾ ਲਾਈ ਪਈ ਹੈ।
ਇਹੀ ਡਿੱਕਾ ਲਾਈ ਪਈ ਹੈ।
ਹੋਰ।
ਇੱਟਾਂ ਟੁੱਟਦੀਆਂ ਨਜ਼ਰ ਆ ਰਹੀਆਂ ਨੇ ਭਾਈ ਜਾਨ ਮੈਨੂੰ। ਸਿੰਗਲ ਕੱਢ ਲਾ, ਸਿੰਗਲ, ਸਿੰਗਲ ਕੰਧ, ਸਿੰਗਲ ਇੱਟ, ਸਿੰਗਲ ਇੱਟ ਤੇ। ਹਾਂ, ਆ ਸਿੰਗਲ ਆ, ਹੈਂ?
ਵਜਨ ਆ ਜਾਂਦਾ।
ਕੰਮ ਲੰਮਾ ਵੱਢ ਲੈ ਵੇ ਆਪਾਂ ਦਾ ਯਾਰ। ਇਹ ਆ ਰਿਹਾ, ਆ ਰਿਹਾ, ਆ ਰਿਹਾ, ਆ ਰਿਹਾ, ਆ ਰਿਹਾ, ਆ ਰਿਹਾ। ਇਹ ਬ్రో, ਇਹ ਆਉਂਦਾ, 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 ਆਉਂਦਾ। ਲੈ ਵੀ ਆ ਕੰਮ, ਬਸ ਬਿੱਡ ਜਾਉਣ ਵਾਲਾ ਹੀ ਹੈ, ਇੱਕ ਡਲੇ ਤੇ ਹੀ ਹੈ। ਇਸ ਤੇ ਹੀ ਮਾਰ ਬਸ, ਬਿੰਨ ਕੇ ਅੱਖਾਂ। ਇਹਨੂੰ ਯਾਸ਼ ਕੇ ਮਾਰੇ ਕੱਢ ਦੇ ਬਾਹਰ। ਓਏ ਮੂੰਹ ਤੇਰੀ ਮਾਰ। ਚੱਲ ਚੱਲ, ਲਾਰ ਹੁੰਦਾ ਜਾਣ। ਫਰਾਂਸ ਤਾਂ ਨਹੀਂ ਕੋਈ ਨੁਕਸਾਨ ਨਹੀਂ ਕੰਧ ਵਾਲੇ ਪਾਸੇ?
ਹੁਣ ਤਾਂ ਹੁਣ ਵੀ ਹੋ ਗਿਆ।
ਹੈਂ?
ਤੇਰੀ ਭੈਣ। ਨੱਪ ਲਿਆ ਸੀ ਓਏ, ਨੱਪ ਲਿਆ ਸੀ ਮੇਰੇ ਵੀਰੋ। ਛੱਤ ਜੀ ਕਿੱਥੇ ਐ? ਆ ਜਾ ਬ੍ਰੋ। ਬਲਜੀਤ, ਬਲਜੀਤ ਵੀ ਆ ਗਿਆ ਵਿਚਾਰਾ, ਪਾਣੀ ਪੂਣੀ ਪੀ ਜਾਂਦਾ, ਕਾਇਮ ਹੋ ਜਾਂਦਾ ਅੰਦਰ। ਬੀਮ ਬੂਮ ਸਭ ਭੰਨ ਦਿਆਂਗੇ ਆਪਾਂ, ਹੈਂ?
ਬੀਮ ਹੈ।
ਹਾਂ।
ਇੱਟਾਂ ਅੱਧੀਆਂ ਨਿਕਲਣੀਆਂ ਚੋਂ।
ਕੋਈ ਨਾ।
ਬਾਕੀਆਂ ਦੀਆਂ ਖਤਮ ਕੰਮ।
ਕੋਈ ਗੱਲ ਨਹੀਂ।
ਖਿੱਚ ਕੇ ਸਿੱਟਣਾ ਪਊ ਆਪਣੇ।
ਇਹ ਬੱਤਿਆਂ ਨੂੰ ਬਚਾ ਕੇ ਤੂੜੀ ਵਾਲੇ 'ਚ ਰੱਖ ਦਿੰਦੇ ਆ। ਓਕੇ ਬ੍ਰੋ, ਚਲੋ ਬਈ ਹੁਣ ਅਸੀਂ ਕੋਈ ਦੋ ਪੈਸੇ ਦਾ ਕੰਮ ਧੰਦਾ ਕਰਕੇ ਵੀਡੀਓ ਵੂਡੀਓ ਬਾਅਦ 'ਚ ਹੀ ਬਣਾਵਾਂਗੇ। ਉਹ ਦੇਖ, ਉਹ ਦੇਖ, ਕੰਮ ਹੋਊ ਟੇਲਾਂ ਦਾ, ਰਗੜੂ ਆ ਇਹ, ਨਹੀਂ ਹਟਦਾ। ਚਲੋ ਭਾਈ, ਲੈ ਗਏ ਬਰਫੀ ਨੂੰ ਵੀ ਕੱਢ ਕੇ। ਚੱਲ ਚੱਲ ਚੱਲ, ਬਣ ਗਿਆ ਸੱਪ ਜਾ। ਅੱਗੋਂ ਮੋਟਰਸਾਈਕਲ ਪਾਸੇ ਕਰ ਦਈਏ। ਕੰਮ ਭਖਿਆ ਪਿਆ ਬਈ, ਹੁਣ ਐਂ ਲੱਗਦਾ ਪੰਗਾ ਹੀ ਲੈ ਲਿਆ, ਗਰਮੀ ਬਾਹਲੀ ਜ਼ਿਆਦੇ ਆ, ਓਵਰ ਹੋਇਆ ਪਿਆ ਕੰਮ। ਓਹੋ, ਮਸਾਂ ਤੋਰੀ ਆ ਬਈ ਬੱਸ ਜੀ, ਮਸਾਂ ਹੀ। ਆ ਬਲਜੀਤ ਵੀ ਸਿਰਾ ਪੂਰਾ, ਕਹਿੰਦਾ ਤੂੰ ਉੱਤੇ ਖੜ ਕੇ ਜਾਵਾਂਗੇ। ਇਹਨੂੰ ਕਿਤੇ ਬਾਹਰ ਸਿੱਟ ਕੇ ਆਉਣੇ ਆ ਬਈ, ਹਨਾ, ਇਹ ਕਿਸੇ ਕੰਮ ਦਾ ਨਾ, ਇਹ ਇੱਟਾਂ ਨਿਕਲੇ, ਕੱਲਾ ਗੰਦ ਹੀ ਹੈਗਾ, ਠੀਕ ਹੈ ਕਿ ਨਹੀਂ? ਤਾਂ ਕਰਕੇ ਚੱਲਦੇ ਆਂ ਇਹਨੂੰ ਲੈ ਕੇ ਗਏ ਪਾਸੇ। ਲਓ ਭਾਈ, ਦੂਜੀ ਵੀ ਬੱਸ ਜੀ ਬਣਾਤੀ, ਪਹਿਲਾਂ ਤਾਂ ਲੈ ਗਏ ਸੀ। ਹਾਂ, ਤੂੰ ਰਹਿਣ ਦੇ ਬੈਠਾ, ਹਾਂ, ਤੂੰ ਰਹਿਣ ਦੇ ਬੈਠਾ। ਇੱਕ ਮਿੰਟ ਬ੍ਰੋ, ਬਾਰ ਬੂਰ ਭੇੜ ਦਈਏ ਇਹਨੂੰ ਵੀ, ਅਸੀਂ ਲਾਈਏ ਕਿਤੇ ਵਿਹਲੇ ਥਾਂ 'ਚ। ਆਇਆ ਬਲਜੀਤ, ਉਹ ਟੁੱਟੀ ਜਾਂਦਾ ਹੈ। ਇਹ ਜਿਹੇ ਕੰਮ ਨੂੰ ਤਾਂ ਬਹੁਤ ਹੁਸ਼ਿਆਰ ਹੈ ਤੂੰ। ਤੂੰ ਇਹ ਤੋੜਨਾ ਹੈ। ਚੱਲ। ਲਓ ਬ੍ਰੋ, ਸਪੈਂਡਲ ਨਾ ਭੰਨ ਦਿਓ। ਚੱਲ। ਲਓ ਜੀ, ਆਹ ਦੋਵੇਂ ਬਰਫੀਆਂ ਇੱਥੇ ਰੱਖ ਗਏ, ਠੀਕ ਹੈ ਕਿ ਨਹੀਂ? ਇੱਥੇ ਇਦਾਂ ਦਾ ਹੀ ਮਤਲਬ ਗਾਰਬੇਜ ਹੀ ਹੈ ਸਾਰੇ ਪਿੰਡ ਦਾ। ਮੈਂ ਚੱਲਦੇ ਆ ਘਰ ਨੂੰ। ਬਲਜੀਤ ਭੈੜਾ ਬਈ ਸਾਡੇ ਨਾਲ। ਮੈਂ ਤਾਂ ਆਪਣੀ ਹਜੇ ਅੰਦਰ ਪਾਣੀ ਪੂਣੀ ਪੀ ਜਾਂਦੇ ਆ ਤੇ ਬਲਜੀਤ ਕੱਲਾ ਹੀ ਆ ਕੇ ਡਹਿ ਪਿਆ, ਕੱਲਾ ਹੀ, ਜਮਾਂ ਕੱਲਾ ਬ੍ਰੋ। ਕਿਵੇਂ? ਨਹੀਂ, ਬਹਿ ਜਾਏਗਾ, ਫੋਨ ਕੱਢ। ਮਾਈ ਗੌਡ ਬਾਬਿਓ, ਬਲਜੀਤ ਕੀ ਮਾਹੌਲ ਹੈ? ਆਏ ਹੋਏ ਬਾਈ ਓਏ, ਬਹੁਤ ਗਰਮੀ ਹੈ। ਹੁਣ ਐਂ ਲੱਗਦਾ ਕਿ ਪੰਗਾ ਹੀ ਲੈ ਲਿਆ ਹਨਾ। ਅਸੀਂ ਤਾਂ ਦੋਵੇਂ ਆ ਗਏ ਅੰਦਰ ਤੇ damni the destroyer ਉਹ ਕੱਲਾ ਲੱਗਿਆ ਪਿਆ ਹਨਾ, ਉਹ ਹਟਦਾ ਨਹੀਂ, ਕੁਛ ਨਾ ਕੁਛ ਕਰੂਗਾ। ਕੰਮ ਖਿੱਚਤਾ ਸੀ ਕਾਫੀ, ਮੈਂ ਤੁਹਾਨੂੰ ਵੀ ਦਿਖਾ ਦਈਏ। ਪਹਿਲਾਂ ਤਾਂ ਸਾਡੇ ਹਾਲਾਤ ਵੇਖ ਲਓ। ਬਲਜੀਤ ਜੀ ਆਇਓ ਨਾਲ। ਨਹੀਂ, ਬਲਜੀਤ ਤਾਂ ਸੈੱਟ ਪਿਆ ਯਾਰ ਹਜੇ, ਮੈਂ ਬਾਹਲਾ ਬੁਰਾ ਹਾਲ ਜਿਹਾ ਨਾ ਮੇਰਾ। ਤੇ ਦਮਨੀ ਵੀ ਓਕੇ ਰਿਪੋਰਟਾਂ ਨੇ। ਐਂ ਤਾਂ ਜ਼ੋਰ ਤਾਂ ਅਕਸਰ ਲੱਗੇ ਹੀ ਆ, ਪਰ ਉਹ ਗੱਲ ਵੱਖਰੀ ਆ ਵੀ ਚਰਬੀ ਨਹੀਂ ਮਾਰਨ ਲੱਗੀ ਸੀ ਅਜੇ, ਪਹਿਲਾਂ ਹੀ ਹਟ ਗਏ ਅਸੀਂ। ਤੇ ਲਗਭਗ ਆਹ ਇੱਟਾਂ ਕੱਢ ਤੀਆਂ ਹਨਾ ਵੀ ਇੱਕ ਪਾਸੇ ਸਾਫ਼-ਸਾਫ਼ ਕਰਕੇ, ਹੋ ਕੁਛ ਆਹ ਪਈਆਂ ਸਾਫ਼ ਇੱਟਾਂ ਕੱਢੀਆਂ, ਕੁਛ ਉਹ ਟੇਲਾਂ, ਕੁਛ ਉਹ ਟੇਲਾਂ ਉਹ ਪਾਸੇ ਲਾਤੀਆਂ ਚੱਠੇ ਤੇ। ਤੇ ਬਸ ਆਹ ਥੋੜਾ ਕੰਮ ਹੀ ਰਹਿ ਗਿਆ। ਤੇ ਹੁਣ ਲਗਭਗ ਵੀ ਦਮਨੀ ਨੇ ਵੀ ਖੇਤ ਜਾਣਾ, ਬਲਜੀਤ ਨੇ ਵੀ ਕੰਮ ਕਰਨਾ ਤੇ ਆਪਾਂ ਵੀ ਰੋਟੀ ਪਾਣੀ ਖਾ ਪੀ ਲੱਗਣਾ। ਬਾਕੀ ਥੱਕ ਗਏ ਯਾਰ ਅੱਜ, ਪਹਿਲੇ ਦਿਨ ਕੰਮ ਕੀਤੇ, ਦੁਪਹਿਰੇ ਦੁਪਹਿਰੇ ਲੱਗੇ ਸੀ, ਜ਼ੋਰ ਜਿਹਾ ਵੱਜ ਗਿਆ ਸਾਡਾ। ਤੇ ਕੱਲ ਨੂੰ ਬਈ ਇਹ ਸਾਰਾ ਕੰਪਲੀਟ ਕਰ ਦਿਆਂਗੇ ਅਸੀਂ, ਕਰ ਦਿਆਂਗੇ। ਚਲੋ ਭਾਈ, ਆ ਬਾਹਰ ਭਿੜਨਾ ਨਹੀਂ ਮੈਨੂੰ ਲੱਗਦਾ। ਚੱਲ ਪਈਆਂ ਫੌਜਾਂ।
ਆਹ ਸਮਾਨ ਸਾਂਭ ਗਿਆ ਇੱਥੇ। ਹੈਂ? ਕਿਵੇਂ?
ਬਾਹਰ ਉਹ ਤਾਂ ਭਿੜ ਗਿਆ ਸੀ।
ਅੱਛਾ, ਉਹ ਫਿਰ ਬਾਹਰ ਦਾ ਫਰਕ ਹੈ ਨਾ। ਕਰਤਾ ਨਿਊਟਰਲ ਦਾ ਬਰੋ। ਬਹੁਤ ਹੈ, ਹਨਾ? ਹੁਣ ਗੇਅਰ ਪਾ ਦੇ। ਬਸ, ਓਕੇ ਹੋ ਗਈ ਰਿਪੋਰਟ। ਨਹੀਂ, ਨਹੀਂ, ਗੇਅਰ ਚ ਕਰਤਾ ਜੀ ਮੈਂ। ਲੈ ਡਿੱਗੂਗਾ ਸਾਰਿਆਂ ਨੂੰ ਇਹ। ਬੈਕ ਆਈ ਜਾਂਦਾ ਜੀ। ਚਲੋ ਜੀ, ਮਹਾਰਾਜ ਜੀ, ਮਿਲਦੇ ਆਂ ਜੀ ਆਪਾਂ ਕੱਲ੍ਹ ਨੂੰ। ਆਪਾਂ ਫੇਰ ਮਿਲਾਂਗੇ। ਮੈਂ ਯਾਰ ਉਧਰ ਨਹੀਂ, ਮੈਂ ਤਾਂ ਇੱਧਰ ਹੀ ਆਣਾ। ਓਕੇ। ਮੈਂ ਤਾਂ ਇੱਧਰ ਹੀ ਰਹਿਣਾ ਹੈਗਾ, ਫਿਰ ਮੈਂ ਤੇ ਹਜੇ ਪਾਉਂਗਾ ਘੰਟਾ, ਨੀਂਦ ਪੂਰੀ ਕਰੂੰਗਾ, ਥੱਕ ਗਿਆ ਤਾਂ ਸਮਝ ਗਿਆ, ਸੌਂਗਾ, ਬਾਕੀ ਪ੍ਰੋਜੈਕਟ ਲਾਉਂਗਾ। ਹਾਂਜੀ ਬਾਬੇ, ਹੁਣ ਤੁਹਾਨੂੰ ਥੋੜਾ ਜਿਹਾ ਓਵਰਵਿਊ ਦੇਈਏ ਆਪਾਂ ਕੀ ਹਿਸਾਬ ਕਿਤਾਬ ਆ, ਹਨਾ। ਹਿਸਾਬ ਕਿਤਾਬ ਕੀ ਆ, ਬਸ ਥੋੜੇ ਟਾਈਮ ਚ ਇੱਥੇ ਇੱਕ ਵਧੀਆ ਨਕਸ਼ਾ ਬਣ ਜਾਣਾ ਖੁੱਡਿਆਂ ਦਾ, ਹਨਾ। ਐ ਲਾਈਨੋਂ ਵਾੜ ਖੁੱਡੇ ਆ ਜਾਣਗੇ, ਪਲਾਸਟਰ ਹੋ ਜਾਣਗੇ ਫਸਟ ਕਲਾਸ ਬਾਬੇ। ਵਾਈਟ ਕਲਰ ਕਰਾਂਗੇ ਆਪਾਂ, ਟੈਨਸ਼ਨ ਨਾ ਲਓ, ਅੰਦਰ ਬਾਹਰ, ਹਨਾ, ਕਿਉਂਕਿ ਵਾਈਟ ਕਲਰ ਹੁੰਦਾ ਉਹ ਰਿਫਲੈਕਟਰ ਹੁੰਦਾ, ਗਰਮੀ ਨੂੰ ਰਿਫਲੈਕਟ ਕਰਦਾ, ਖੁੱਡੇ ਠੰਡੇ ਰਿਹਾ ਕਰਨਗੇ ਆਪਣੇ। ਓਕੇ ਰਿਪੋਰਟਾਂ। ਹੁਣ ਮੈਂ ਤੁਹਾਨੂੰ ਸਮਾਨ ਦਾ ਰੇਟ ਵੀ ਦੱਸ ਹੀ ਦੇਣਾ, ਕੁਛ ਭਰਾ ਵਿੱਚ ਕਮੈਂਟ ਕਰੀ ਜਾਂਦੇ ਹੋਣਗੇ, ਹਨਾ, ਬਾਕੀ ਵੀਡੀਓ ਹਜੇ ਤੱਕ ਤਾਂ ਆਪਾਂ ਪਾਈ ਨਹੀਂ। ਲੋਹਾ ਮਿਲਿਆ ਬਈ ਆਪਾਂ ਨੂੰ 62 ਰੁਪਏ ਕਿਲੋ, 62 ਰੁਪੀਸ ਪਰ ਕੇਜੀ, ਓਕੇ। ਆਹ ਪੱਥਰ ਪਿਆ ਬਈ ਆਪਾਂ ਨੂੰ 35 ਰੁਪਏ ਸਕੁਏਅਰ ਫੁੱਟ, ਓਕੇ। ਆਹ ਜਾਲੀ ਪਈ ਆਪਾਂ ਨੂੰ 85 ਰੁਪਏ ਕਿਲੋ, ਮੋਟੀ ਜਾਲੀ, ਠੀਕ ਹੈ ਜੀ। ਤੇ ਮੇਨ ਆਹੀ ਸੀਗਾ ਬਸ, ਬਰੇਤੀ 100 ਰੁਪਏ ਕੁਆਂਟਲ, ਓਕੇ। ਤੇ ਭਾਈ ਸਾਹਿਬ, ਉਹ ਜਾਲੀ ਪਈ ਆ ਆਪਾਂ ਨੂੰ 18 ਰੁਪਏ ਸਕੁਏਅਰ ਫੁੱਟ। ਆਹ ਵਾਲੀ ਜਾਲੀ ਜਿਹੜੀ ਬਰੀਕ ਹੈ, ਇਹ ਸਕੁਏਅਰ ਫੁੱਟ ਦੇ ਹਿਸਾਬ ਤੇ ਹੈ, 18 ਰੁਪਏ ਸਕੁਏਅਰ ਫੁੱਟ। ਹੁਣ ਤੁਸੀਂ ਆਪੇ ਅੰਦਾਜ਼ਾ ਲਾ ਲਿਓ ਹਨਾ ਵੀ ਤੁਹਾਨੂੰ ਐਸਟੀਮੇਟ ਦੇਤਾ ਮੈਂ ਵੀ ਕਿੰਨੇ ਕਿੰਨੇ ਦਾ ਸਾਰਾ ਕੀ ਪ੍ਰੋਜੈਕਟ ਹੋਇਆ। ਤੇ ਆਪਣਾ ਇੱਟਾਂ ਦਾ ਕੱਲਾ ਖਰਚਾ ਬਚ ਜਾਣਾ, ਬਾਕੀ ਸੀਮੈਂਟ ਸੂਮੈਂਟ ਆਪਣਾ ਸਾਰਾ ਲੱਗੂਗਾ ਉਵੇਂ ਹੀ ਹਨਾ। ਆਪਣਾ ਟੇਲਾਂ ਦਾ ਵੀ ਖਰਚਾ ਬਚ ਜਾਣਾ, ਫਰਸ਼ ਫੁਰਸ਼ ਦੂਜੀਆਂ ਟੇਲਾਂ ਦੀ ਲਾ ਦਿਆਂਗੇ ਥੱਲੇ ਜਿਹੜੀਆਂ ਕੱਢੀਆਂ ਹੈਗੀਆਂ। ਤੇ ਬਸ ਓਕੇ ਆ, ਤੁਹਾਨੂੰ ਪਤਾ ਹਨਾ, ਖਿੱਚਾਂਗੇ ਕੰਮ ਜਿੰਨੀ ਛੇਤੀ ਹੋ ਸਕਿਆ ਓਨੀ ਛੇਤੀ। ਤੇ ਹਾਂ ਬਈ ਸੱਚ ਇੱਕ ਮੇਨ ਗੱਲ ਹਨਾ, ਕੋਈ ਅੱਜ ਔਖੇ ਹੋਈ ਗਏ ਆ, ਕਿਸੇ ਨੇ ਭੈਣ ਨਹੀਂ ਆਈ ਇੱਥੇ, ਸਿੱਧੀ ਜਿਹੀ ਗੱਲ ਹੈ। ਚਲੋ ਮੈਂ ਫੋਨ ਕੀਤੇ ਵੀ ਨਹੀਂ ਕਿਸੇ ਨੂੰ, ਅੱਜ ਮੈਂ ਸਾਰਿਆਂ ਨੂੰ ਫੋਨ ਕਰੂੰਗਾ ਵੀ ਕੱਲ੍ਹ ਨੂੰ ਕੰਮ ਹੈ, ਜਿਹੜੇ ਆਪਣੇ ਨੇੜ ਦੇ ਬੰਦੇ ਆ, ਜਿਹੜੇ ਆ ਸਕਦੇ ਆ। ਹੁਣ ਤੁਹਾਨੂੰ ਵੀ ਪਤਾ ਵੀ ਮੈਂ ਭੈਣ ਚੋ ਬਾਹਰਲੀ ਅਦਰ ਕੰਟਰੀ ਤੇ ਫੋਨ ਕਰਨ ਨੂੰ ਹੀ ਰਿਹਾ ਆਪਣੇ ਬਾਹਰ ਵਾਲੇ ਯਾਰ ਮਿੱਤਰਾਂ ਨੂੰ ਵੀ ਤੁਸੀਂ ਆਓ ਭਾਈ, ਆਪਾਂ ਖੁੱਡੇ ਪਾਉਣੇ ਆ। ਮੈਂ ਉਹਨਾਂ ਨੂੰ ਫੋਨ ਕਰੂੰਗਾ ਜਿਹੜੇ ਆਪਣੇ ਨੇੜੇ ਤੇੜੇ ਦੇ ਆ, ਜਿਹੜੇ ਆ ਸਕਦੇ ਆ, ਜਿਨ੍ਹਾਂ ਦੇ ਮਤਲਬ ਵੀ ਜਿਨ੍ਹਾਂ ਦੇ ਹੈਗਾ ਅੰਡਰ ਵੀ ਇੱਥੇ ਆ ਸਕਦੇ ਆ, ਕੋਈ ਵੱਡੀ ਗੱਲ ਨਹੀਂ, ਨਾਰਮਲ ਗੱਲ ਆ ਉਹਨਾਂ ਲਈ। ਸਾਰਿਆਂ ਨੂੰ ਫੋਨ ਕਰ ਦੇਣਾ ਮੈਂ, ਮੁੜ ਕੇ ਕੋਈ ਐਂ ਨਾ ਆਖੇ ਵੀ ਮੈਨੂੰ ਤਾਂ ਸੱਦੇ ਨਹੀਂ ਬਾਈ ਤੂੰ ਹਨਾ, ਵੀ ਖੁੱਡੇ ਪਾਉਣੇ ਸੀ, ਮੈਨੂੰ ਦੱਸ ਦਿੰਦਾ ਸੀ, ਆ ਜਾਂਦੇ। ਕੱਲ੍ਹ ਨੂੰ ਸਾਰਿਆਂ ਨੂੰ ਫੋਨ ਕਰੂੰ ਤੇ ਅੱਜ ਸਾਰਿਆਂ ਨੂੰ ਫੋਨ ਕਰੂੰਗਾ, ਅੱਜ ਸਾਰਿਆਂ ਨੂੰ ਫੋਨ ਕਰੂੰ। ਕੱਲ੍ਹ ਨੂੰ ਵੇਖਿਓ, ਕੱਲ੍ਹ ਨੂੰ ਕਿਸੇ ਨੇ ਭੈਣ ਨਹੀਂ ਹੋਣੀ ਇੱਥੇ, ਗਰੰਟੀ ਆ ਆਪਣੀ, ਠੀਕ ਹੈ ਕਿ ਨਹੀਂ? ਉਹ ਤੁਹਾਡੇ ਸਾਹਮਣੇ ਹੋਊਗਾ ਸਾਰਾ ਕੁਝ। ਤੇ ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਤੇ ਕੋਈ ਆ ਜੇ ਯਾਰ ਮੁੜ ਕੇ ਸਾਨੂੰ ਵੀ ਸੌਖਾ ਹੋ ਜਾਣਾ, ਕੋਈ ਬੰਦਾ ਵੀ ਨਹੀਂ ਥਿਆਉਂਦਾ ਮੈਨੂੰ ਤਾਂ ਯਾਰ, ਭੈਣ ਦੇ ਲਗੜੇ ਸਾਡੇ ਬੜਾ ਬਸ ਉਹੀ ਬੁਰਾ ਹਾਲ ਹੀ ਹੈ ਯਾਰ, ਕੋਈ ਗੱਲ ਨਹੀਂ ਮੰਨਦਾ ਭੈਣ ਚੋ, ਰੱਦੀ ਹੋਈ ਪਈ ਹੈ ਜ਼ਿੰਦਗੀ, ਆਪ ਵੀ ਰੱਦੀ ਆ ਅਸੀਂ, ਤਾਂ ਹੀ ਤਾਂ ਕੋਈ ਗੱਲ ਨਹੀਂ ਮੰਨਦਾ। ਹਾਂਜੀ ਬਾਬੇ, ਤੇ ਇਹ ਗੇਮ ਗੂਮ ਵੀ ਖੇਡ ਹਟੇ ਭਾਈ, ਆਪਣਾ ਕੰਮ ਧੰਦਾ ਤੁਹਾਨੂੰ ਪਤਾ ਪਹਿਲੇ ਹੀ ਨਿਬੇੜਤਾ ਸੀ ਹਨਾ, ਤੇ ਹੁਣ ਇਹਨਾਂ ਨੂੰ ਸੱਚ ਦਾਣੇ ਪਾਉਣੇ ਰਹਿ ਗਏ ਹਨਾ, ਇਹਨਾਂ ਨੂੰ ਦਾਣੇ ਪਾ ਦਈਏ। ਲਓ ਜੀ, ਤੇ ਇਹਨਾਂ ਨੂੰ ਦਾਣੇ ਵੀ ਰੱਖ ਦਈਏ। ਪਹਿਲੇ ਨੰਬਰ ਤੇ ਆਪਣੇ ਪੱਠਿਆਂ ਨੂੰ। ਆਇਓ ਪੁੱਤ ਓਏ, ਚਾਰ ਕੁ ਰਹਿ ਗਿਆ, ਤੁਸੀਂ ਖਾ ਲਓ, ਆਇਓ ਛੇਤੀ ਛੇਤੀ। ਤੇ ਉਸ ਤੋਂ ਬਾਅਦ ਦੂਜੇ ਨੰਬਰ ਤੇ ਆਪਣੀਆਂ ਪੱਠੀਆਂ ਨੂੰ। ਆਇਓ, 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 ਆਇਓ ਖੰਡੋ, ਖਾ ਲਓ। ਲਓ ਜੀ, ਤੇ ਦੁਕਾਨ ਤੋਂ ਖਾਣ ਚੀਜ਼ੀ ਵੀ ਲਿਆਂਦੀ ਜਾ ਕੇ। ਇਹ ਆਪਣੇ ਵਾਸਤੇ ਵੀ ਕੋਈ ਗੈਸਟ ਆਇਆ ਹਨਾ ਬਈ, ਇੱਕ ਹਿਸਾਬ ਤੇ ਸਪੈਸ਼ਲ ਹੀ ਆ ਪੂਰਾ ਹਨਾ ਦੇਖਿਆ ਜਾਵੇ ਤਾਂ। ਤੇ ਬਾਕੀ ਤੁਹਾਨੂੰ ਵੀ ਮਿਲਾਉਣੇ ਆ ਯਾਰ। ਲਓ ਜੀ, ਤੇ ਇਹ ਆਇਆ ਆਪਣਾ ਭਰਾ, ਠੀਕ ਹੈ, ਇਹਦੇ ਨਾਲ ਕਿਹਾ ਸੀ ਤੁਹਾਨੂੰ ਵੀ ਮਿਲਾਉਣੇ ਆ। ਪਹਿਲਾਂ ਤਾਂ ਬਾਈ ਤੂੰ ਮਾੜਾ ਜਿਹਾ ਦੱਸ ਵੀ ਕਿੱਥੋਂ ਆਇਆ ਭਰਾ?
ਮੈਂ ਵੀਰ ਜੀ ਮਾਝੇ ਤੋਂ ਆਇਆ, ਅੰਮ੍ਰਿਤਸਰ ਡਿਸਟ੍ਰਿਕਟ ਤੇ ਅਜਨਾਲਾ ਤਹਿਸੀਲ ਤੇ ਈਸਾਪੁਰ ਪਿੰਡ ਜੀ ਆਪਣਾ।
ਤੇ ਮੰਨ ਕੇ ਚੱਲ ਵੀ ਇੰਨੀ ਜ਼ਿਆਦਾ ਦੂਰੋਂ ਆਇਆ, ਤੁਸੀਂ ਆਪ ਹੀ ਹਿਸਾਬ ਲਾ ਲਓ ਬਾਬਿਓ ਹਨਾ। ਤੇ ਆਇਆ ਵੀ ਕਾਹਤੇ ਆਇਆ ਬਈ? ਬੱਸ ਤੇ?
ਬੱਸ ਤੇ ਆਇਆ, ਸਵੇਰੇ 8 ਵਜੇ ਦਾ ਤੁਰਿਆ ਤੇ ਸ਼ਾਮਾਂ ਦੇ 6 ਵੱਜ ਗਏ ਜੀ।
ਬਈ ਕਮਾਲ ਆ ਯਾਰ, ਪਹਿਲਾਂ ਤਾਂ ਇੱਕ ਵਾਰੀ ਹੋਰ ਹੱਥ ਮਿਲਾ ਹਨਾ। ਤੇ ਮੰਨ ਕੇ ਚਲੋ ਵੀ ਐਂ ਦੇਖੋ ਨਾ ਵੀ ਭਰਾ ਕਿੰਨੀ ਦੂਰੋਂ ਯਾਰ ਤੜਕੇ 8 ਵਜੇ ਦਾ ਤੁਰਿਆ ਵਿਚਾਰਾ ਤੇ ਦਿਨ ਛਿਪ ਗਿਆ। ਆਪਾਂ ਮਿਲ ਜੀ ਜਾਵਾਂਗੇ ਇੰਨੀ ਦੂਰ? ਆਪਾਂ ਨਹੀਂ ਨਾ ਜਾਂਦੇ, ਆਪਾਂ ਅੰਮ੍ਰਿਤਸਰ ਮੁੜ ਪੈਂਦੇ।
ਅੰਮ੍ਰਿਤਸਰ ਹੀ ਮੁੜ ਪੈਂਦੇ।
ਚਲੋ ਫਿਰ ਇਹਨੂੰ ਵੀ ਬਾਈ ਨੂੰ ਨਾਲ ਹੀ ਲੈ ਕੇ ਚੱਲਦੇ ਆਂ ਖੇਤ। ਤੇ ਚੱਲੀਏ ਬਲਜੀਤ ਫਿਰ?
ਚੱਲ।
Let's go. Baljit the video ਬਣਾਉਣੀ ਜ਼ਰੂਰੀ ਹੈ ਵਿੱਚ। ਕੰਮ ਬਹੁਤ ਖਿੱਚਿਆ ਮੇਰੇ ਵੀਰੋ, ਬੁਰਾ ਹਾਲ ਹੋ ਗਿਆ।
ਕੱਲ ਪਰਸੋਂ ਦਾ ਆਊਗਾ।
ਚੱਲਦੇ ਆਂ ਬਾ ਘਰ ਨੂੰ, ਕੰਮ ਨਿਬੜ ਗਿਆ ਸਾਰਾ। ਚੱਲ ਪਏ ਮੇਰੇ ਵੀਰੋ ਘਰੇ। ਹਾਂ ਬਲਜੀਤ ਵੀਰੋ, ਕਿੱਦਾਂ ਲੱਗ ਰਿਹਾ ਹੈ? ਇੱਧਰ ਦੇਖੋ।
ਮੱਛੀ ਛੱਡਤੀ ਪਾਣੀ 'ਚ।
ਮੱਛੀ ਛੱਡਤੀ ਪਾਣੀ 'ਚ। ਲਓ ਵੀ ਮੱਛੀ ਮੋਟਰ ਪਵਾ ਗਏ ਆ। ਅੱਜ ਆਏ ਆ ਪਹਿਲੇ ਦਿਨ ਖੇਤ ਹਨਾ, ਲਗਭਗ ਵੀ ਕੰਮ ਕਰਨਾ ਚਾਹੇ, ਸੱਚੀ ਗੱਲ ਆ, ਧਰਮ ਵਾਲੀ ਜਮਾਂ। ਤੇ ਤਸੱਲੀਆਂ ਹੀ ਹੋ ਗਈਆਂ ਬਈ ਜਮਾਂ, ਪੁੱਛੋ ਹੀ ਨਾ, ਠੀਕ ਹੈ ਕਿ ਨਹੀਂ? ਹੁਣ ਚੱਲਦੇ ਆ ਘਰੇ, ਚੱਲ ਕੇ ਨਹਾਉਣੇ ਨਹੁਣੇ ਆ। ਤੇ ਲੱਗਦੇ ਹੱਥ ਮੈਂ ਕਿਹਾ ਆਪਾਂ ਵਾਟਰ ਵੀ ਚੜਾ ਦਈਏ ਆਪਾਂ ਤਾਂ ਟੈਂਕੀ 'ਚ ਹਨਾ, ਕਿਉਂਕਿ ਤੁਹਾਨੂੰ ਪਤਾ ਫਿਰ ਬਾਅਦ 'ਚ ਸ਼ਾਵਰ ਸ਼ੂਵਰ ਵਗੈਰਾ ਚਲਾਉਣਾ ਪੈ ਜਾਂਦਾ ਨਹਾਉਣ ਨੂਣ ਨੂੰ ਹਨਾ। ਆਪ ਵੀ ਨਹਾ ਲੈਂਦੇ ਆ, ਬਾਕੀ ਜਿਵੇਂ ਕੋਈ ਵੀਰ ਭਰਾ ਆਉਂਦੇ ਰਹਿੰਦੇ ਆ, ਨਹਾਉਣ ਨੂੰ, ਪੈਣ ਨੂੰ ਸਾਰੀ ਸੁਵਿਧਾ ਮਤਲਬ ਉਪਲਬਧ ਹੋਵੇ, ਕਿਸੇ ਪ੍ਰਕਾਰ ਦੀ ਔਖ ਨਹੀਂ ਹੋਣੀ ਚਾਹੀਦੀ, ਠੀਕ ਹੈ ਕਿ ਨਹੀਂ, ਆਪਣੇ ਸੱਜਣ ਮਿੱਤਰਾਂ ਨੂੰ। ਤਾਂ ਕਰਕੇ ਮੈਂ ਘਰੋਂ ਲਿਆਂਦੀ ਮੋਟਰ ਤੇ ਕਰਾਂ ਇਹਦਾ ਹੀਲਾ ਹਨਾ, ਤੇ ਪਾਣੀ ਫਿਲ ਕਰਾਂ ਉਤਲੀ ਆਪਣੀ ਟੈਂਕੀ ਹੈ ਜਿਹੜੀ। It's dinner time ਮੇਰੇ ਵੀਰੋ। ਵੈਸੇ ਤਾਂ ਹੋ ਗਿਆ ਲੇਟ, ਨਹੀਂ ਮੇਰੇ ਲਈ ਇਹ ਟਾਈਮ ਸਹੀ ਹੈ, ਪਰ ਭਰਾ ਲਈ ਟਾਈਮ ਲੇਟ ਕਰਤਾ ਮੈਂ ਅੱਜ। ਇਹ ਤਾਂ ਕਹਿੰਦਾ ਸੀ ਆ ਮੈਨੂੰ ਸੌਂ ਜਾਂਦਾ ਖਾ ਖੂ ਕੇ। ਲੈ ਵਾਹ, ਵੀਡੀਓ ਚਲਾ ਰੱਖੀ ਐ ਆਪਣੀ ਬਾਈ ਨੇ ਤਾਂ। ਹੈ ਮੈਂ ਮਤਲਬ ਘਰੇ ਆ ਕੇ ਅਪਲੋਡ ਕੀਤੀ ਹਨਾ, ਮੈਂ ਨਾ ਰੋਟੀ ਪਾਣੀ ਲਿਆਂਦਾ, ਨਾਲੇ ਨਹਾਈ ਧੋਈ ਕਰੇ ਆਂਦੀ। ਇੱਕ ਮਿੰਟ ਬਰੋ, ਮੈਂ ਮੋਟਰ ਬੰਦ ਕਰਿਆ ਮੈਂ ਯਾਰ। ਮੈਂ ਮੋਟਰ ਵੀ ਆਪਣਾ ਤਾਂ ਵਾਲੀ ਟੈਂਕੀ ਗਈ ਭਰ, ਇਧਰੋਂ ਪਾਣੀ ਥੱਲੇ ਜਾ ਵੜਿਆ, ਪਾਣੀ ਦਾ ਸਤਰ, ਤਾਂ ਕਰਕੇ। ਵੈਸੇ ਆਪਣੀ ਟੈਂਕੀ ਫਿਲ ਹੋ ਗਈ ਮੇਰੇ ਹਿਸਾਬ ਨਾਲ। ਤੇ ਇਹਦੀ ਸਪਲਾਈ ਵੇਖੋ ਤੁਸੀਂ ਮੈਂ ਕਿੱਥੇ ਕੀਤੀ ਆ, ਮਤਲਬ ਅਟੈਚਮੈਂਟ ਇਹਦੀ। ਲਓ ਜੀ ਦੇਖੋ, ਪਹਿਲਾਂ ਤੁਹਾਨੂੰ ਦਿਖਾਵਾਂ ਮੈਂ। ਟੈਂਕੀ ਗਈ ਆਪਣੀ ਫੁੱਲ ਭਰ ਜਮਾਂ। ਹੁਣ ਆਏ ਨਾ ਅੱਖ ਵਿੱਚ ਪਾਣੀ, ਗੰਦਾ ਪਾਣੀ ਆਪੇ ਨਿੱਤਰ ਕੇ ਸਾਫ਼ ਹੋ ਜਾਊਗਾ ਹੌਲੀ ਹੌਲੀ। ਇਧਰੋਂ ਦੇਖੋ ਤਾਰਾਂ ਦੀ ਸਪਲਾਈ ਕਿੱਥੋਂ ਦੀ ਕਿੱਥੇ ਕੀਤੀ ਹੈ ਨਾ। ਕੰਮ ਤਾਂ ਆਪਣੇ ਸਿਰੇ ਹੀ ਆ ਸਾਰੇ। ਇੱਕ ਮਿੰਟ, ਇਧਰ ਆਹ ਪੱਟਤੀ, ਇਹ ਪੱਟੀ ਜਾ ਤੂੰ। ਇੱਕ ਮਿੰਟ ਯਾਰ, ਨਾਲ ਉਹ ਬਚ ਗਈ। ਲਓ, ਤਾਰ ਵੀ ਗਈ ਥੱਲੇ। ਓਕੇ ਵੀ ਰਿਪੋਰਟ। ਹਾਂਜੀ ਮੇਰੇ ਵੀਰੋ, ਤੇ ਅਸੀਂ ਕਰਾਂ ਖਾਈਏ ਰੋਟੀ ਰੂਟੀ ਬਾਬੂ, ਤੇ ਉਦੋਂ ਬਾਅਦ ਬਸ ਫਿਰ ਐਂਡਿੰਗ ਕਰਦਾ ਹਾਂ ਵਲੌਗ ਦੀ, ਹਨਾ। ਬਸ ਕੰਮ ਕੁਝ ਨਹੀਂ ਰਹਿ ਗਿਆ, ਰੋਟੀ ਖਾਣੀ ਹੈ। ਮੰਜੇ ਸਾਡੇ ਲੱਗੇ ਪਏ ਆ, ਪੱਖਾ ਵੀ ਸਾਡੇ ਕੋਲ ਲੱਗਿਆ ਪਿਆ, ਬਸ ਇੱਕ ਬਿਸਤਰਾ ਢਾਉਣਾ ਕਰੋ ਚੱਕ ਕੇ, ਹਨਾ। ਉਹ ਬਾਅਦ ਚ ਕਰਦਾ ਸ਼ੇਅਰ ਤੁਹਾਡੇ ਨਾਲ। ਹਾਂਜੀ ਮੇਰੇ ਵੀਰੋ, ਕਰਦੇ ਬਾਈ ਵਲੌਗ ਦੀ ਐਂਡਿੰਗ, ਠੀਕ ਹੈ ਕਿ ਨਹੀਂ? ਲਗਭਗ ਬਹੁਤ ਟਾਈਮ ਹੋ ਗਿਆ। ਕਿੰਨੇ ਟਾਈਮ, ਕਿੰਨੇ ਵੱਜ ਗਏ ਬਾਈ ਲਗਭਗ? ਕਿ ਫੋਨ ਚਾਰਜ ਲੱਗਿਆ ਪਿਆ? ਲਗਭਗ ਐਸਟੀਮੇਟ ਦੇ ਦਿੰਦੇ ਆ, 11 ਕੁ ਵੱਜਣ ਵਾਲੇ ਹੋਣਗੇ, 10:30, 11 ਦਾ ਟਾਈਮ ਹੋਣਾ ਹੈਗਾ, ਠੀਕ ਹੈ ਕਿ ਨਹੀਂ? ਮੰਜਾ ਬਿਸਤਰਾ ਸਾਡਾ ਡਾਹਿਆ ਪਿਆ, ਓਕੇ ਰਿਪੋਰਟਾਂ, ਪੱਖਾ ਲੱਗਿਆ ਪਿਆ ਹੈਗਾ, ਠੀਕ ਹੈ ਕਿ ਨਹੀਂ? ਬਸ ਸੌਂਦੇ ਆ ਬਾਬੇ ਹੁਣ, ਕੱਲ੍ਹ ਨੂੰ ਦੇਖਦੇ ਆਂਗੇ। ਕੱਲ੍ਹ ਨੂੰ ਵੈਸੇ ਕੰਮ ਵੀ ਬਹੁਤ ਆ ਹਨਾ, ਮੇਨ ਤਾਂ ਆਹ ਸਾਰਾ ਕੰਮ ਸਾਫ ਸਫਾਈ ਵਾਲਾ ਸਾਡਾ, ਹੋਰ ਕੰਮ ਹੁੰਦੇ ਆ ਕੁਛ, ਪਰਸਨਲ ਕੰਮ ਵੀ ਸ਼ਾਇਦ ਹੋਵੇ ਮੈਨੂੰ ਆਪਦਾ ਕੋਈ ਹਨਾ, ਪਰਸਨਲ, ਪਰਸਨਲ ਤੋਂ ਮਤਲਬ ਪਰਸਨਲ। ਤੇ ਬਾਕੀ ਦੇਖਦੇ ਆ ਕੀ ਸੀਨ ਹੈਗਾ। ਤੇ ਓਕੇ ਜੀ, ਬਸ ਇਹੀ ਸੀ ਗੱਲਬਾਤ ਹਨਾ, ਸੌਂਦੇ ਆ, ਕੱਲ੍ਹ ਨੂੰ ਮਿਲਦੇ ਆ। ਬਾਏ ਬਾਏ ਸਾਰੇ ਵੀਰਾਂ ਨੂੰ। ਉਹ ਤੂੰ ਵੀ ਬਾਏ ਬਾਏ ਕਹਿ ਦੇ ਬਾਈ ਸੱਚ। Bye bye.